ਇੰਟਰਸ ਚ ਕੀ ਪ੍ਰੋਗਰਾਮ ਰੱਖਿਆ ਸੀ ਨਵਰਾਤਿਆਂ ਦਾ ਕੀਰਤਨ ਕਰਾਇਆ ਦੇਖੋ ਜੀ ਨਵਰਾਤਿਆਂ ਦਾ ਅਸੀਂ ਜਿਹੜੀ ਆ ਭਗਤੀ ਸੰਗਤ ਇੱਥੇ ਕਰਾਈ ਆ ਭਗਤੀ ਸੰਧਿਆ ਜੀ ਜਿਹੜੀ ਆ ਅੱਜ ਦੇ ਦਿਨ ਜਿਹੜੇ ਨਵਰਾਤੇ ਨੇ ਪੂਰਾ ਸਾਡਾ ਜਿਹੜਾ ਦੇਸ਼ ਮਨਾ ਰਿਹਾ ਵਿਦੇਸ਼ਾਂ ਚ ਵੀ ਮਨਾਏ ਜਾਂਦੇ ਨੇ ਇਹ ਨਵਰਾਤਿਆਂ ਤੋਂ ਬਾਅਦ ਜਿਹੜਾ ਸਾਡੇ ਜਿਹੜੇ ਆ ਦੇਵੀ ਦੇ ਦਿਨ ਹੁੰਦੇ ਨੇ ਨਾ ਨਵਰਾਤਿਓ ਤੋਂ ਬਾਅਦ ਦੁਸ਼ਹਿਰਾ ਹੁੰਦਾ ਜੀ ਅਸੀਂ ਜੋ ਸਾਡੀ ਪਰੰਪਰਾ ਹੈ ਉਦੇ ਅਨੁਸਾਰ ਜਿਹੜਾ ਅੱਜ ਇੱਥੇ ਇਹ ਛੋਟਾ ਜਿਹਾ ਅਸੀਂ ਪ੍ਰੋਗਰਾਮ ਰੱਖਿਆ ਆਪਣਾ ਦੋ ਘੰਟੇ ਦਾ ਜੀ ਦੋ ਘੰਟੇ ਜਿਹਾ ਅਸੀਂ ਜਿਹੜਾ ਗੁਣਗਾਨ ਹੋਇਆ ਉਹਦੇ 'ਚ ਸਾਰਾ ਪਰਮਾਤਮਾ ਦਾ ਨਾਮ ਮਾਤਾ ਦਾ ਨਾਮ ਰੱਬ ਦਾ ਨਾਮ ਲਿੱਦਿਆ ਗਿਆ ਔਰ ਜੋ ਹੈ ਵੀਹੀ ਅਸੀਂ ਅੱਜ ਮਾਤਾ ਕੀ ਪ੍ਰਾਰਥਨਾ ਕਰਦੇ ਹਾਂ ਕਿ ਪੂਰੇ ਪੰਜਾਬ ਪੂਰਾ ਸਾਡੇ ਦੇਸ਼ ਖੁਸ਼ਹਾਲ ਰਹੇ ਔਰ ਮਾਤਾ ਦਾ ਜਿਹੜਾ ਹੱਥ ਸਾਡੇ ਸਿਰ ਤੇ ਸਦਾ ਇਦਾਂ ਹੀ ਬਨਿਆ ਰਹੇ ਔਰ ਸਾਡੇ ਜਿਹੜੇ ਪੰਜਾਬੀ ਲੋਕ ਹੋਰ ਬਾਹਰਲੇ ਵੀ ਆ ਮਲਕ ਦੇ ਵਾਸੀ ਜਿਹੜਾ ਦਿਨ ਦਿਗਣੀ ਰਾਤ ਚੌਗਣੀ ਤਰੱਕੀ ਕਰਨ ਤੇ ਆਨੰਦਮਾਨ ਮਾਤਾ ਦਾ ਅਸ਼ੀਰਵਾਦ ਉਹਨਾਂ ਤੇ ਸਦਾ ਬਣਿਆ ਰਹੇ ਜੀ ਧੰਨਵਾਦ ਜਮਾਤ ਦਾ